7000 ਰੁਪਇਆ।
ਜੈ ਦੱਸ ਵਜਨ ਬੋਲ ਦੱਸ ਕੋਈ 7000 ਰੁਪਿਆ ਕਹਿੰਦਾ।
ਤੂੰ ਦੱਸ ਦੇ।
ਲਾ ਵੀ ਕਰਾ ਵੀ
ਲੈਣ ਦੇਣ ਵਾਲੀ ਗੱਲ ਕਰ ਯਾਰ।
ਸੀਰੇ ਤੇਰੇ ਨਾਲ ਆ ਮੁੰਡਾ?
ਹਾਂ ਹਾਂ ਬਾਈ।
ਕਰਾਓ ਫਿਰ ਸੌਦਾ, ਤੂੰ ਪਰੇ ਨੂੰ ਤੁਰਿਆ ਜਾਣਾ।
ਕੋਈ ਨਹੀਂ, ਕਰਨ ਦੇ ਨੇੜੇ ਉਹਨਾਂ ਨੂੰ।
ਬੋਲ ਬੋਲ।
ਹੱਥ ਪਾ ਲੱਗਦੇ
ਆ ਮੁੰਡੇ ਦਾ
ਉਹ ਨਹੀਂ ਆਉਂਦਾ ਯਾਰ,
ਕਿੰਨੇ ਪੈਸੇ ਆ?
7000।
7000 ਰੁਪਏ ਦਾ।
4000 ਰੁਪਈਆ ਦੇ ਦਿਆਂ।
ਉਹ ਤੁਰਦਾ ਸੀਗਾ, ਉਹ ਦੂਜਾ ਸੌ ਸਹੀ ਹੈ, ਇਹਨੇ ਪੱਕਾ ਹੀ ਲਾਇਆ ਮੁੱਲ, ਮੈਂ ਤਾਂ 35 ਆਖਣ ਲੱਗਿਆ ਸੀਗਾ। ਚੱਲ ਆ ਯਾਰ ਜਾਇਜ਼ ਕਰ ਯਾਰ,
ਹੋਰ ਕਰਦੀ ਕੋਈ ਮਾੜਾ ਮੋਟਾ
ਇੱਕ ਹੀ ਦੱਸ ਦੇ ਮੁੰਡਿਆ ਲਾਸਟ ਹੀ।
ਲਾਸਟ ਦੇ ਦੇ।
ਨਹੀਂ 6.5 ਦਾ ਨਹੀਂ ਬੋਣੀ ਕਰ, ਇੱਕ ਹੀ ਦੱਸ
ਨਹੀਂ ਕਰ ਦਈਏ।
ਪਾਛੇ ਮੜਿਆ ਪੁੱਤ, ਪਾਛੇ ਕੈਮਰੇ ਦੇ ਪਾਸੇ, ਕੈਮਰੇ ਦੇ ਪਾਸੇ।
ਦੇ ਵੀ ਵੇਚਣਾ ਇੰਨੇ ਦਾ।
ਰਿਖੀ ਦਾ ਵੇਚਦਾ।
ਖਮਣ ਦਾ ਮਸਾ
ਹੂੰ।
ਸਾਡੇ ਖਾਂਦੂ ਦਾ ਕਰ ਫਿਰ ਜਾਇਜ਼ ਖਿੱਚ ਕੇ।
ਮਾੜਾ ਮੋਟਾ ਰਾਹ ਤਾਂ ਦੇ ਫਿਰ ਤੂੰ।
ਲਿਖਾਈ ਕਰਾ ਦੂਗਾ ਯਾਰ, ਤਰਦਾ ਰੱਖ ਲਈ 4000।
4200
ਉਹ ਮੇਰੀ ਗੱਲ ਸੁਣ ਲੈ, ਬੋਣੀ ਕਰਨੀ ਹੈ ਜਿਹੜੀ ਮੈਂ 3000 ਦੇ ਬਹਿ ਤਾਂ ਬੰਦਾ ਨੂੰ ਇੰਨਾ ਵਜਨ ਹੈ ਨਹੀਂ, ਵਜਨ ਦੇ ਪੈਸੇ ਤੂੰ ਹੁਣ ਵੇਚ
ਕੋਈ ਦੱਸੇਗਾ ਵੀ ਮੂੰਹੋਂ ਵੀ।
ਵਜਨ 7 ਕਿਲੋ ਵਜਨ ਹੈ, ਤੈਨੂੰ ਆਪਾਂ ਕਿਹੜਾ ਹੋਵੇ ਨਾ ਕੋਈ
ਲਾ ਚਾਹੇ ਠਹਿਰ ਕੇ ਵੇਚ ਲਾ, ਠਹਿਰ ਕੇ ਵੇਚ ਲਾ ਚਾਹੇ
ਵਜਨ ਦੇ ਹਿਸਾਬ ਨਾਲ ਵੇਚਣਾ
ਜ਼ਿਆਦੇ ਆ ਤਾਂ ਫੇਰ ਦੱਸ।
ਹੁਣ ਵੇਚ ਲਾ।
ਹੈ। ਬਹੁਤ ਰੁਪਈਏ ਫਿਰ ਜਾਇਜ਼ ਵਜਨ ਦੇ ਹਿਸਾਬ ਨਾਲ ਵੇਚਣਾ ਪੁੱਤ।
ਇੱਕ ਹੀ ਦੱਸ ਦੇ ਯਾਰ ਲਾਸਟ ਯਾਰ,
ਲਾਸਟ ਦੱਸ ਦੇ।
6.5 ਕਹੀਦਾ ਹੁੰਦਾ।
6.5 ਦਾ ਨਹੀਂ ਨਾ ਹੋਣਾਗਾ ਫੇਰ ਤਾਂ 1000 900 ਨੂੰ ਕਿਲੋ ਕਿੱਥੇ ਆ।
ਉਹ ਫਿਰ ਤੇਰੀ ਮਰਜ਼ੀ ਹੁਣ ਫਿਰ ਤੂੰ। ਹਾਂ ਹਾਂ, ਜੈ ਜੈ ਕਰ ਲੈਣ ਦੇ ਨਹੀਂ ਗੱਲ ਪੁੱਤ।
ਚੱਲ ਕਰ ਯਾਰ ਜੈ ਜੀ ਯਾਰ,
ਮੈਂ ਤਾਂ 200 ਪਾਤਾ ਹੋਰ
ਫਿਰ ਹੋਰ ਕਰ ਲੈ ਹੇਠ ਉੱਤਾ ਹੁਣ ਕਰਨਾ ਹੀ ਪੈਣਾ, ਤੂੰ ਖੜ ਹੀ ਗਿਆ ਉਹ।
ਤਾਂ ਫੜ ਯਾਰ। 4300 ਦਾ ਹੋ ਗਿਆ। ਚਲ ਪੂਰੇ 400
ਪੂਰੇ 400 ਦਾ ਹੋ ਗਿਆ।
ਚੱਲ 4.5 ਦਾ ਹੋ ਗਿਆ ਯਾਰ, ਫੜਾ ਯਾਰ।
ਦਾ, 4.5 ਦਾ ਹੋ ਗਿਆ। ਫੜ ਯਾਰ,
ਦੇਣਾ ਹੀ ਨਹੀਂ ਕਹਿੰਦੇ।
ਫਿਰ ਵੇਚਣ ਵਾਲਾ ਵੀ ਦੱਸ ਦੇ ਵੀ ਐ ਵੇਚਣਾ।
4500 ਰੁਪਇਆ ਲੱਗ ਗਿਆ ਬੰਦਰਾ, ਹੁਣ ਤਾਂ ਬਹੁਤ ਆ। ਜੈ ਜੈ ਹੁਣ ਤੇ ਪੌਣੇ ਪੈਸੇ ਲਾ ਦੇ ਜੇ ਮਰਜ਼ੀ।
ਜੇ ਕੁਛ ਆਉਂਦਾ ਤਾਂ ਜਾਣ ਦੇ
ਹਾਂ
ਫਿਰ। ਇਹ ਤਾਂ ਅਸਤਰ ਤਾਂ ਹੈ ਨਹੀਂਗਾ ਵੀ ਜਿਹੜਾ ਇਦੋਂ ਬਾਅਦ ਜੰਮਣਾ ਨਹੀਂਗਾ।
ਹਾਂ ਬਸ ਇੱਥੇ ਹੋਊਗਾ, ਤੂੰ ਕਰ।
ਤੇ ਹੋਰ ਪਾ ਲਾ 100।
ਤੇ ਤੁਸੀਂ 100 100 ਕਰਕੇ ਭੈਣ ਚੋਦ ਮੈਂ ਤੁਸੀਂ ਐਡਾ ਦਾ ਬਾਅਦ ਚ ਐਂ ਹੀ ਖਿੱਲਰ ਦਾ ਖਿਲਾਰ ਦੋਗੇ।
ਮੈਂ ਤਾਂ 100 ਹੋਰ ਪਾ ਲੈ, ਮੈਂ ਚੱਲ ਲਿਖਾਈ ਵੀ
ਉਹ ਸਹੀ ਆ, ਲਿਖਾਈ ਵੀ ਕਰਾ ਦਿੰਦਾ।
ਲੈ ਫੜ
ਉਹ ਲਿਖਾਈ ਕਰਾ ਦੀ ਪੂਰੇ 5 ਦਾ ਯਾਰ, ਜਾ
ਜਾ ਕਰਾ ਦੇ ਲਿਖਾਈ ਯਾਰ, 5 ਦਾ ਹੋ ਗਿਆ।
ਜਾ ਲੈ। ਉਹ ਅਸੀਂ ਨੀ ਪੁੱਛਿਆ, ਲਿਆਓ ਬਾਈ ਨੇ ਲੈਣਾ।
ਜਾ ਦੇ,
ਉਹ
ਫੜਾ ਸਾਈ, ਫੜਾ ਪੈਸੇ ਯਾਰ,
ਗਿਣੋ ਪੈਸੇ ਯਾਰ, ਨਵੇੜੋ ਕੰਮ।
6 ਦਾ ਕਰ ਲਾ।
ਫੜ 5
ਕਿੱਧਰ ਗਿਆ ਲੈ।
ਉਹ 6 ਦਾ ਨਹੀਂ ਹੋਣਾ ਪੁੱਤ ਇਹ,
ਜਮਾ ਜਾਇਜ਼ ਕਰ 5 ਠੀਕ ਆ ਫੜ।
ਨਹੀਂ ਹੋਣਾ ਹੁਣ 5 ਦਾ ਕਰਤਾ, ਲਿਖਾਈ ਕਰਾ ਦੇ ਜਾ।
ਉਹਨੇ ਅਸੀਂ ਤਾਂ ਬੋਲੇ ਨਹੀਂ ਗਏ, ਅਸੀਂ
ਮਾਰ
ਗਿਣ ਪੈਸੇ ਬਾਈ ਰਾਜੂ ਯਾਰ,
ਤਾਂ ਕਹਿ ਜਾ ਬਾਈ ਰਾਜੂ ਦੇ ਯਾਰ ਪੈਸੇ।
ਫੜਾ ਰਾਜੂ ਪੈਸੇ ਯਾਰ,
ਤੂੰ ਬਰੀ ਹੋ ਦਾ ਟਾਈਮ ਨਾ,
ਮਾਰ ਰੰਗ
ਉਹ ਨਹੀਂ ਯਾਰ।
ਪੈਸੇ ਗਿਣ।
ਗਣਾ ਦੇ ਉਹਨੂੰ ਇੱਕ ਇੱਕ ਕਰਕੇ।
ਲੈ ਫੜ ਫੜ ਗਿਆ ਨਾ। ਉਹ ਫੜ ਪੁੱਤ ਬਹੁਤ ਆ।
ਜੈ ਜੈ ਜਮਾ ਇੰਨੇ ਇੰਨੇ ਬੰਦੇ ਖੜੇ, ਦੱਸ ਦੇ ਵੀ ਸਭ ਦਾ ਗਲਤ ਹੈ।
ਬਾਈ ਇਦੂ ਬਾਅਦ ਰੁਪਈਆ ਨਹੀਂ।
ਉਹ ਬਾਈ ਨੇ ਆਪਦੇ ਮੂੰਹੋਂ ਕਹਿੰਦਾ 5000
ਕਰਤਾ ਉਹਨੇ
ਹੂੰ
ਰੁਪਏ ਲੈ
ਲਿਖਾਈ ਕਰਾ ਦੇ। ਜਮਾ ਸਹੀ ਰੇਟ ਲਾਤਾ, ਜਮਾ ਜਮਾ ਜਾਇਜ਼।
ਹੈ।
ਸਾਨੂੰ ਵੀ ਤੱਕ ਆ ਵੀ ਚਲੋ ਖੀਰ ਜੇ ਹੁਣ ਇੰਨੇ ਦੇ ਲੈ ਕੇ ਸਾਵੇਂ ਹੀ ਹੋਣਗੇ ਇਹਦੇ ਵੀ, ਬਚਣਾ ਬੁਚਣਾ ਕੁਛ ਨਹੀਂ ਉਹਨੂੰ।
ਹੋਰ ਹੋਰ ਉਹ ਕੀ ਇੰਨਾ
ਨਿੱਕਾ ਜਿਹਾ ਪਿਸਤਾ ਜਿਹਾ ਬੱਕਰਾ।
ਜਾ ਯਾਰ, ਲਿਖਾਈ ਆਪੋ ਆਪਣੀ ਹੋ ਗਈ ਯਾਰ, ਗਿਣਾ ਦੇ ਪੈਸੇ ਬਸ, ਗੱਲ ਨਹੀਂ।
ਲੈ ਫੜ ਉਹ ਵੀ ਇਹਦਾ।
7000 ਵਾਲਾ 5000 ਲਾ ਕੇ ਤੇ ਲਿਖਾਈ ਵੀ ਕਰਾਈ ਜਾਂਦਾ ਉਹ।
ਇਹਦਾ ਹੈ ਨੀ ਗਿਆ, ਚੱਕੀ ਫੜਾ ਗਿਆ ਤੂੰ।
ਜਾ ਉਹਨਾਂ ਕਹਿ ਤਾ
ਲਿਖਾਈ ਵੀ ਕਹਿੰਦਾ ਆਪੋ ਆਪਣੀ ਹੁੰਦਾ। ਬੱਕਰਾ ਬੱਕਰਾ ਹੁਣ ਤਾਂ ਉਹ ਵੀ ਪਾਸੇ ਹੋ ਗਿਆ ਪੈਸੇ ਫੜਾ ਕੇ।
ਲੈ ਲਾ
ਉਹ ਭਰਾਵਾ ਉਹਨੂੰ ਵੀ ਪੁੱਛਣਾ ਹੁਣ ਐ, ਉਹ ਤਾਂ ਹੁਣ 100 200 ਨਾਲ ਇਹਨੂੰ
ਪੁੱਛ ਕੀ 100 200 ਨਾਲ ਕੀ ਹੋਣਾ ਹੁਣ ਫਿਰ 100 ਰੁਪਏ ਪਿੱਛੇ
ਫੜ ਪੈਸੇ, ਲਿਖਾਈ ਉਹ ਕਰਾ ਦੂਗਾ ਯਾਰ।
ਕੀ ਹੁੰਦਾ ਵਾ? ਸਹੀ ਹੈ ਗਿਣ ਲਿਖਾਈ, ਮੈਂ ਤਾਂ ਆਪੋ ਆਪਣੀ ਆਖਤਾ ਸੀ।
ਖੜੇ ਕਰ ਸੀ ਪੈਣ ਚੱਲ।
ਓਏ ਤੂੰ ਤਾਂ 5-700 ਨਾਲ ਦੇ ਦਿੰਦਾ ਹੋਵੇਂਗਾ, ਅਸਰ ਪੂਰਾ ਭਾਲਦਾ ਇਹ ਵਿੱਚੋਂ
ਭਾਲਦਾ ਇਹ
ਹਾਂ, ਉਹ ਇੱਥੇ ਖੜਾ
ਵਿੱਚੋਂ ਨਾ ਭਾਲਦਾ। ਤੇ 13,500 ਦੀ ਜੋੜੀ ਲਈ ਸੀ, ਇੱਕ 5 ਦਾ ਵੇਚ ਗਿਆ ਤੇ ਆਹ ਵੇਖ ਲੈ ਕਿੰਨੇ ਵਿਕੀ ਜਾਂਦੇ ਹੁਣ, ਘਾਟਾ ਪੈਂਦਾ ਹੁਣ ਤਾਂ।
ਤੇ ਵਧੀਆ ਦਾ ਸੌਦਾ ਹੋਈ ਜਾਂਦਾ।
ਕੀ ਪਤਾ ਹੁਣ ਵੇਚ ਗਿਆ ਕਿੰਨੇ ਦਾ ਵੇਚ ਗਿਆ ਇਹ ਤਾਂ ਹੁਣ
ਤੇ ਫਿਰ ਆਪਦੀ ਸਮਝ ਨਾਲ ਲਿਆ ਬਾਈ ਯਾਰ, ਉਹਦੇ ਵਿੱਚ ਆਪਣਾ ਨਹੀਂਗਾ।
ਹਾਂ
ਹੁਣ ਮੰਨ ਲੈ
ਅੱਛਾ, ਕਿੱਥੋਂ ਭਾਲਦਾ ਇਹ
ਜੇ ਇਹਨੇ 8.5 ਦੇ
ਨਹੀਂ, ਜੇ
ਤੇ ਘਾਟਾ ਪਈ ਜਾਂਦਾ।
ਲਏ ਹੁੰਦੇ ਫੇਰ ਕਿਹੜਾ ਜੇ ਇਹਨੂੰ ਕਹਿੰਦੇ ਵੀ ਇੰਨੇ ਦਾ ਦੇ।
ਹੁਣ ਇਹਨੇ ਆਪਦੀ ਸਮਝ ਨਾਲ ਲੈ ਲਿਆ, ਹੁਣ ਆਪਾਂ ਇਹ ਥੋੜਾ ਵੀ ਕਹਾਂਗੇ ਵੀ ਗਾਂ ਉਹਨਾਂ ਦੇ ਵਿਕੂਗਾ ਇਹ। ਹੁਣ ਆਪਦੀ ਵੇਖਾ, ਹੁਣ ਮੰਨ ਲਾ ਆਹ ਚੀਜ਼ ਖੜੀ ਆ
ਠੀਕ ਆ, ਹੁਣ ਲਿਖਾਈ ਕਰਾ ਦੂਗਾ ਉਹ।
ਹੋ ਬਰੀ ਕੋਈ ਨਹੀਂ, ਹੋਰ ਲੈ ਲਾਂਗੇ।
ਦੇਖੀਏ
ਉਹ ਛੱਡ ਕਿਹੜਾ ਹੁਣ ਗਣਾ ਪਏ ਗਣਾ।
ਉਵੇਂ ਕਰੂਗਾ ਯਾਰ, ਉਵੇਂ ਕਰੂਗਾ ਉਹ।
ਲੈ ਫੜ। ਉਹ ਹੱਥ ਨਹੀਂ ਕੱਢਦਾ ਕੱਛਾ ਚੋਂ।
ਓਏ ਉਵੇਂ ਕਰੂਗਾ ਯਾਰ ਪ੍ਰਧਾਨ ਇਹ।
ਉਵੇਂ ਉਹਨੂੰ ਪੁੱਛ ਲਓ।
ਕਿੱਥੇ ਰਾਜੂ ਯਾਰ?
ਰਾਜੂ ਨੂੰ ਪੁੱਛ ਯਾਰ।
ਰਾਜੂ ਨੂੰ ਪੁੱਛ
ਲਿਖਾਈ ਮੈਂ
ਲਿਖਾਈ ਆ
ਬੋਣੀ ਕਰੀਏ ਯਾਰ, ਸੌਦਾ ਕਰ
ਆਪੇ, ਉਹ ਆਪਦੀ ਆਪਦੀ ਕੋਈ ਗੱਲ ਨਹੀਂ, ਤੂੰ ਮੈਂ ਆਪੇ ਕਰਾ ਦੂੰਗਾ,
ਇੰਨਾ ਕਰ ਸਕਦਾ, ਲਿਖਾਈ ਆਪਦੀ ਆਪਦੀ ਕਰ ਸਕਦਾ।
ਜਾ ਤੂੰ
ਤੂੰ ਕਰਾ ਲਿਖਾਈ ਬਸ।
ਫੜ ਲੈ ਯਾਰ, ਕਰਾ ਲੂਗਾ ਲਿਖਾਈ, ਫੜ
ਆ
ਆ ਫੜ, ਆ
ਲੈ।
ਫੜ ਲਾ ਹੁਣ ਭੱਜਦਾ ਗਾਹਕ ਬਾਈ ਯਾਰ, ਸਾਹਮਣੇ
ਫੜ
ਮਾਮਾ ਫੜ ਲੈ, ਕੋਈ ਹੋਰ ਫੜ
ਕਰਿਆ ਕਰੋ ਖਾਂ।
ਉਹ ਫੜ ਲੈ ਹੁਣ
ਲਾਂਗੇ, 3 ਮਹੀਨੇ ਖੁੱਦੀ ਫਿਰਦੇ ਨੂੰ।
ਫੜ, ਇਹਨੂੰ ਕਹੇ 10 ਹੁੰਦਾ ਲਿਖਾਈ ਵੀ ਉਹ ਕਹਿਤੀ ਯਾਰ।
ਜਾ ਯਾਰ, ਠੀਕ ਹੈ ਚੱਲ ਫੜਾ ਯਾਰ।
ਤਿੰਨ ਮੰਡੀਆਂ ਹੋ ਗਈਆਂ, ਤੈਨੂੰ ਹੋਰ ਲੈ ਕੇ ਵੇਚ ਲਾਂਗੇ ਭੈਣ ਦੀ, 5-5 ਤਾਂ 1500 ਬਣ ਜਾਊਗਾ।
ਫੜ ਫੜ, ਉਹ ਫੜ ਯਾਰ, ਫੜ।
ਲੈ ਸਹੀ ਹੈ, ਮੰਨੀ ਦੀ ਹੁੰਦੀ ਆ।
ਦੀ ਫੁੱਦੀ
ਓਏ ਇਹਨੇ ਵਧਣਾ ਵਧਣਾ ਵੀ ਨਹੀਂ, ਆਪਣੇ ਵਾਂਗੂ ਲਿਸੜ ਜਾਈ ਆ।
ਸਹੀ ਹੈ, ਲੈ ਦੰਦ ਕੱਢ ਕੇ ਦਿਖਾ ਦੇ।
ਮਾਰਿਆ ਪਿਆ ਥੱਲੇ ਉਹਦਾ ਇਹ।
ਜਾਇਜ਼ ਪੈਸੇ ਬਹੁਤ ਵਧੀਆ।
ਜੇ ਤਾਂ ਗੁੱਲਰ ਹੋਵੇ ਤਾਂ ਵਧੀ ਜਾਵੇ, ਗੋਪੀ ਵਾਂਗੂ ਐਂ ਫੈਲਦਾ ਤੁਰਿਆ ਆਵੇ।
ਉਵੇਂ ਭਰਾਵਾ ਉਹ ਲਿਖਾਈ ਵੀ ਮੈਂ ਧੱਕੇ ਨਾਲ ਪਾਈ ਆ ਉਹਨੂੰ।
ਨਾ ਹਾਂ, ਉਹ ਕਹਿੰਦਾ ਵੀ ਆਪਦੀ ਲਿਖਾਈ
ਓਏ
ਗਿਣ ਓਏ, ਗਿਣ ਲੈ,
ਨਕਾਤ ਹੁੰਦਾ, ਫੜ ਕੇ ਪੈਸੇ ਪਰੇ ਕਰ।
ਫੜ ਲਾ ਪਾ ਤੂੰ, ਕੋਈ ਨਹੀਂ, ਆਪਾਂ ਹੋਰ ਲੈ ਲਾਂਗੇ,
ਉਹ ਫੜ ਲੈ ਵੀ ਤੂੰ ਫੜ ਲੈ।
ਗਿਣ ਲੈ, ਸਹੀ ਆ।
ਗਿਣ ਲਾ।
ਇੰਨੇ ਬੰਦੇ ਆ ਕੇ ਗਿਣ ਲੈ।
ਉਹ ਫੜ ਲੈ, ਕੋਈ ਨਹੀਂ, ਉਹ ਫੜ ਲੈ।
ਓ ਗਿਣ ਲਾ, ਓਏ ਹੋਰ ਫੜ ਲੈ ਕੋਈ ਯਾਰ, ਕਿੰਨੇ
ਉਹ ਇਹਨਾਂ ਪੈਸਿਆਂ ਨੇ ਹੋਰ ਭਾਰੂ ਖਰੀਦ ਲਈ।
ਉਹ ਭਰਾਵਾ ਤਾਂ ਪੈ ਗਏ।
ਮੰਡ
ਚੱਕ ਬਈ, ਮਸਾਂ ਹੱਥ ਕੱਢਿਆ ਉਹਨੇ।
ਅਜੇ ਕੱਢੇ ਹੀ ਆ ਤਾਂ ਕੀ ਪਤਾ ਬੈਕ ਮੋੜ ਜੇ।
ਆ
ਆ ਬਾਈ ਦਾ ਫੜਾ ਆ ਫੜੀ।
ਕੀ ਮੰਗਿਆ ਕੀ ਆ ਬਾਈ?
ਕੀ ਮੰਗਦਾ ਬਾਈ?
ਆੜਾ ਪਿੱਛੇ ਰਿਓ ਵੀਰ ਬਣ ਕੇ ਯਾਰ।
ਜੈ ਦੱਸ, ਕੋਈ ਫੰਡਰ ਵਾਲਾ ਮੁੱਲ ਦੱਸ।
ਜੈ 10,000 ਛੱਡ ਕੇ ਯਾਰ।
ਕਿਹੜਾ ਪਿੰਡ ਆ ਬਾਈ ਦਾ?
ਬਰਗਾੜੀ ਹੈ।
ਬਰਗਾੜੀ, ਫੇਰ ਤਾਂ ਠੀਕ ਆ।
10
ਹੁਣ ਮੈਂ ਬੋਲਦਾ
ਤੁਸੀਂ ਦੱਸੋ, ਬੋਲੋ ਯਾਰ, ਤੁਸੀਂ ਬੋਲੋ ਯਾਰ।
ਬੋਲ ਬਾਈ।
ਪੰਜਾਬੀ ਲਾ ਤੂੰ ਜੈ ਜੇ ਲਾ ਦੇ।
ਅਸੀਂ ਕਹਿੰਦੇ 8000 ਦੀ ਦੇ ਦਿਓ।
ਗੋਪੀ ਗੋਪੀ ਐਂ ਪਿਛਾਂਹ ਨੂੰ ਹੋ ਕੇ ਤੇ ਖੁੱਲ ਕੇ ਐਂ ਸਿੱਧਾ ਹੈ, ਖੁੱਲੇ ਹਾਂ ਐਂ।
ਕਿੰਨੇ ਲਾ ਦੇ?
8000 ਲੈ ਲੈ, ਕੀ ਹਿਸਾਬ ਨਾਲ ਬੁੱਧਵਾਈ ਕਿੰਨੇ ਦੀ?
ਆਹੋ ਦੱਸ ਯਾਰ।
ਤੂੰ ਵੀ ਬਈ ਰੱਬ ਲੱਗਦਾ ਮੁੱਲ ਦੱਸਣਾ ਜੇ ਜਿੰਨੇ ਦਾ ਮਾਲ ਹੈਗਾ ਉਹਨੇ ਤੈਨੂੰ ਲੱਗ ਜਾਣਗੇ।
ਰੱਬ ਲੱਗਦੀ ਗੱਲ ਕਰੀ 4 ਮਹੀਨੇ ਕਿਹੜੀ।
ਦੋ ਤਿੰਨ ਵਪਾਰੀ ਖੜੇ ਆ ਅੱਗੇ।
ਉਹ ਜਿੰਨੇ ਦੀ ਹੈਗੀ ਆ, ਲੈ ਫੜ, ਆ ਲੈ, ਆ ਲੈ ਫੜ, ਜਿੰਨੇ ਦੀ ਹੈਗੀ ਲੈ ਫੜ।
ਜਿੰਨੇ ਦੀ ਫਿਰ ਜਾਇਜ਼ ਆ 10, ਜਿੰਨੇ ਦੀ ਹੈਗੀ ਫੜ।
ਉਹ ਫੜਦਾ ਸਹੀ ਹੁਣ।
ਦੋ।
ਉਹ।
ਸਹੀ ਆ, ਮੈਂ ਇੱਕ ਤਾਂ ਹੋਵੇ ਤੈਨੂੰ 150 ਪਾਦਾ ਬਸ ਸਹੀ ਆ ਹੁਣ ਤੈਨੂੰ ਗਲਤ ਨਹੀਂ ਆਖਿਆ ਤੈਨੂੰ।
ਆ ਲਾਈ।
ਸਹੀ ਆ, ਦੇ ਦੇ।
ਦੇ ਦੇ।
ਬਾਈ ਵੇਚਣੀ ਕਿੰਨੇ ਦੀ ਆ? ਲਾਸਟ ਇੱਕ ਗੱਲ ਕਰ।
ਬਾਈ ਯਾਰ ਖੁੱਲੇ
ਉਹ ਗਲਤ ਨਹੀਂ ਮੁੱਲ ਲਾਇਆ, ਉਹ ਵੀ ਚੱਲ ਤੈਨੂੰ ਫਰਾਕਲ ਹੈਗੀ ਆ ਕੋਈ ਇੱਕ ਦਾ ਹੋਵੇ ਨਾ ਕੋਈ ਆਗਾ।
ਆ ਲੈ ਲੈ ਲੈ,
ਲੈ ਗੱਲ ਗਾਹ ਹੋ ਜੇ ਯਾਰ।
ਲੈ ਯਾਰ ਖੁੱਲੇ ਲੈ।
ਖੁੱਲੇ ਹੋ ਗਏ।
ਲੈ ਇੱਥੇ ਆ ਜਾ।
ਹਾਂ ਇੱਥੇ ਹੋ ਜੇ ਮਾੜੇ ਖੁੱਲੇ ਐ ਖੜਾ ਜਾ ਜੰਦਿਆ ਕਰੋ ਜੇ ਦੇਵੇ
ਬਣਾ ਵੀਡੀਓ ਯਾਰ।
ਦੱਸ ਮੇਰਾ ਯਾਰ, ਤੂੰ ਵੀ ਯਾਰ ਵੇਚਣ ਵਾਲੇ ਨੇੜੇ ਤੇ ਦਾ ਕਿਹੜਾ
ਤਾਂ। ਉਹ ਵੇਚਣ ਵਾਲੇ ਨੂੰ ਕੋਲੇ ਸਾਦਾ, ਆਪਦੇ ਕੋਲੇ ਸੱਦ ਉਹਨੂੰ।
ਜਾ ਕੇ ਬਹਿ ਗਏ ਆ ਤੁਸੀਂ ਤਾਂ।
ਉਰੇ ਨੇੜੇ ਹੋ।
ਦੱਸ ਦੱਸ ਕਿੰਨਾ? 2000 ਕੱਢ 18 ਤੋਂ ਘੱਟ।
ਆ ਸੱਜਣਾ ਵਾਲਾ ਮੁੱਲ ਕਰੀ ਬੈਠਾ ਬਈ।
ਜੌਲਾ ਲੱਗਿਆ ਇਹਦਾ ਇਹ ਆਖੀ ਜਾਂਦਾ।
ਹਾਂ,
ਮਰ ਗਿਆ ਸੌਦਾ ਕੁਛ।
ਜੋਲਾ ਲੱਗਿਆ ਫਿਰ ਹੁਣ।
ਕਿਹਨੇ ਲਾਇਆ?
ਲਾਇਆ ਹੋਣਾ ਕਿਸੇ ਨੇ ਤਾਂ ਲਾਇਆ ਹੀ ਆ।
9,500 ਦੀ।
ਨਹੀਂ ਨਹੀਂ ਨਹੀਂ,
ਉਹ ਸਾਹਿਬਜ਼ਾਦਿਆਂ ਦੇ ਦਿਨ ਚੱਲੀ ਜਾਂਦੇ ਆ, ਹੁਣ ਮੀਟ ਬਹੁਤ ਸਸਤਾ ਹੈ।
ਵੇਚਣੀ ਕਿੰਨੇ ਦੀ ਆ ਲਾਸਟ ਦੱਸ ਦੇ ਯਾਰ।
ਹੁਣ ਤਾਂ ਤੂੰ ਐ ਦੱਸ ਵੀ ਛੱਡ ਕੇ ਦੱਸ ਵੀ ਰਾਹ ਛੱਡ ਕੇ ਵੇਚੋ ਤੇ ਕਿੱਥੇ ਜੀ।
ਇਹ 17,000 ਤੋਂ ਘੱਟ ਨਹੀਂ ਦੇਣੀ। ਜਿਹਨੂੰ ਪਸੰਦ ਹੈ ਲੈ ਲਓ, ਜਿੰਨੇ ਪਸੰਦ ਹੈ।
ਲੈ
10,000 ਦੀ।
10,000 ਦੀ ਹੁੰਦੀ ਆ।
10,000 ਦੀ ਹੁੰਦੀ ਆ।
ਨਹੀਂ ਆਉਂਦੇ, ਨਹੀਂ ਆਉਂਦੇ।
ਤੂੰ ਵੀ ਕੋਈ ਰੱਬ ਲੱਗਦੀ, ਜਾਇਜ਼ ਗੱਲ ਕਰ, ਨੇੜੇ ਆ ਜਾ ਫਿਰ ਇਹਨਾਂ ਨੂੰ ਵੀ ਨੇੜੇ ਕਰੀਏ। ਉਹ ਲੈਣੀ ਬਾਈ ਕਿਹੜੇ ਬੰਦੇ ਨੇ ਆ?
ਆ ਵੇਖਣਾ ਬੰਦਾ।
ਚੱਲ 10,000 ਇੱਕ ਦੱਸ ਜਾਏ 10,000 ਤੂੰ
ਬਹੁਤ
ਹਾਂ, ਮੈਥੋਂ ਭਕਾਈ ਕਰਾਈ ਜਾਂਦਾ ਮੈਨੂੰ ਦੱਸ ਦੇ।
ਮੰਗ। ਉਹ ਭਗਾਈ ਨਹੀਂ ਕਰਾਉਂਦੇ ਫਿਰ,
ਕਿ ਦੱਸ ਫਿਰ ਤੂੰ ਦੱਸ।
ਯਾਰ ਇਹਨਾਂ ਨੂੰ ਪਾਇਆ ਵੀ ਆ, ਉਹਨੂੰ ਵੀ ਦੋ ਪਾਇਆ ਹੈਗਾ।
ਸਹੀ ਦੱਸ ਦੇ ਵੀ ਇੱਕ ਵੇਚ ਦੀ ਇੰਨੇ ਦੀ ਆ।
ਉਹਨੂੰ ਇਹ ਤਾਂ ਯਾਰ ਤੂੰ ਚੀਜ਼ ਵੇਚਣੀ ਹੋਣੇ ਪੈਸੇ ਦੇਣੇ ਆ।
ਪਕਾਈ ਕਰਦੀ ਆ ਤੇ ਮੱਥਾ ਮਾਰਨਾ ਹੈਗਾ ਤੁਹਾਨੂੰ ਸੌਦਾ। ਇਹ ਦੱਸੂ ਵੀ ਕਿੰਨੇ ਦੀ ਚੀਜ਼ ਆ। ਮੈਂ
17,000 ਤੋਂ ਘੱਟ ਨਹੀਂ ਦੇਣੀ ਬਾਈ।
ਉਹ 17,000 ਦੀ ਹੁੰਦੀ ਤਾਂ 17 ਲਾ ਦਿੰਦੇ।
ਉਹ ਇੰਨੇ ਦੀ ਤੂੰ ਕੋਈ ਹੋਰ ਲੈ ਲਈ, ਕਿਉਂ ਲੜ ਲੱਗਿਆ ਖੜਾ ਇਹਦੇ, ਇਹਨੇ ਸੁਣਾ ਨਹੀਂ।
ਉਹਨੂੰ ਬਾਂਹ ਖੱਚ ਨਾ ਮੈਨੂੰ ਫੜ।
ਉਹ ਤੈਨੂੰ ਕੁਛ ਨਹੀਂ, ਅਸੀਂ ਕਿਹੜਾ ਤੇਰੇ ਭੈਣ ਤਾਂ ਨੀ ਲੜਾਉਂਦੇ। ਇੱਥੇ ਖੜ ਜਾ, ਖੜ
ਆਹ
ਹਾਂ,
ਕੇ।
ਉਹ ਤੂੰ ਵੀ ਮੂੰਹ ਵਿਖਾ, ਭੈਣ ਚ ਤੇਰੇ ਪਿੱਛੇ ਲੜੀ ਜਾਂਦੇ ਆ।
ਤੂੰ ਮੰਡੀ 'ਚ ਆਇਆ ਬੰਦਾ, ਸਵਾਦ ਤਾਂ ਲੈ ਕੇ ਜਾ, ਮਾਲ ਤਾਂ ਵੇਚੀ ਜਾਣਾ। ਕਿੰਨੇ ਲੋਕ ਖੜੇ ਤੈਨੂੰ ਵੇਖਣ ਵਾਸਤੇ।
ਆਹੋ,
ਜੇ ਵੇਚੇਗਾ ਤੇਰੀ ਵੀਡੀਓ ਵੀ ਚੜਾਵਾਂਗੇ ਨੈਟ ਤੇ, ਸਾਰੀ ਦੁਨੀਆ ਹੀ ਵੇਖੂਗੀ।
ਤੇਰੇ ਮੂੰਹ ਵੱਲ ਵੇਖੀ ਇਹਦੇ ਵੀ ਵੇਚੇਗਾ ਤਾਂ ਕੋਈ ਚੱਲ ਪਾਸੇ ਹੋਣਗੇ।
ਦੱਸ ਦੇ, ਦੱਸ ਦੇ।
ਦੱਸ ਫਿਰ ਤੂੰ ਮਾੜਾ ਮੋਟਾ ਚੱਲ
ਮੈਥੋਂ ਭਕਾਈ ਕਰਾਈ ਜਾਂਦੇ ਆਪ।
ਉਹ ਭਗਾਈ ਨਹੀਂ ਨਾ ਕਰ, ਤੂੰ ਸਿੱਧਾ ਹੀ ਦੱਸ।
ਛੱਡ ਯਾਰ, ਲੈ ਹੱਥ ਕਰ, ਹੱਥ ਕਰ, ਹੱਥ ਨਾਲ ਨਹੀਂ ਕੁਛ ਲੱਗਦਾ।
ਕਰ ਲੈ ਹੱਥ ਹੁਣ।
ਮੂੰਹ ਹੀ ਬੋਲਦੇ।
ਲੈ 11,000 ਤੇਰਾ ਆਪਦਾ ਦੇ, ਨਹੀਂ ਤੇਰੀ ਮਰਜ਼ੀ ਆ।
ਨਹੀਂ ਦੇਣਾ,
ਵੜ
ਜਾ ਸਹੀ ਆ।
ਨਹੀਂ ਦੇਣਾ।
ਰਹਿਣ ਦੇ ਬਸ, ਹੁਣ ਛੱਡ ਦੇ, ਹੁਣ ਆਉਣ ਦੇ ਤੇ ਖੁੱਲਾ ਹੁਣ ਬਸ।
ਵੇਖ ਲਾ।
ਬਾਈ
ਇੱਕ ਮਿੰਟ, ਇੱਕ ਮਿੰਟ। ਪਾ ਰਾਜੂ ਹੱਥ ਓਏ।
ਇਹਨੂੰ ਮਾੜਾ ਜਿਹਾ ਆਖੀ ਸੰਜੂ, ਤੂੰ ਤਾਂ ਕਰਨਾ ਹੀ ਕਰਨਾ, ਇਹਨੂੰ ਵੀ ਆਖ ਮਾੜਾ ਜਿਹਾ ਮੂਹਰੇ ਨੂੰ ਕਰ।
ਆ ਗਿਆ, ਇੱਕ ਮਿੰਟ। ਆ ਗਿਆ, ਆ ਗਿਆ,
ਪੁੱਛ।
ਹੂੰ
ਉਹ ਆ ਤਾਂ ਫੇਰ ਵਿਚਾਲੇ ਇਹਦਾ ਸੌਦਾ ਚੱਲੀ ਜਾਂਦਾ।
ਮੇਰੀ ਗੱਲ ਓ ਰਣਜੀਤ, ਓ ਰਣਜੀਤ।
ਤਾਂ ਦੱਸਦੀ ਤੇ ਨਹੀਂ ਦੇਣੀ ਤਾਂ ਦੱਸਦੀ। ਕਿੱਧਰ ਗਿਆ? ਹੁਣ ਪਾਸੇ ਜਾ ਕੇ ਪੁੱਛ ਲੈ, ਪਾਸੇ ਸਾਈਡ ਤੇ ਲੈ ਜਾ।
ਗਾਹਕ ਬਦਲ ਗਿਆ।
ਨਹੀਂ ਬਦਲਿਆ,
ਗਾਹਕ ਆ ਗਿਆ ਇਹਨੂੰ ਲੱਗਦਾ ਹੈ।
ਨਹੀਂ ਬਦਲਿਆ।
ਨਹੀਂ ਸੋਚਦਾ ਹੈ ਤੇਰਾ ਆ।
ਆ ਗਿਆ, ਆ ਗਿਆ, ਇੱਕ ਮਿੰਟ। ਮੈਂ ਆ ਸੌਦਾ ਕੌਣ ਆ? ਨਹੀਂ ਹੋਣਾਗਾ 5 ਲਾਦਾ ਹੋਰ ਉਹਨੂੰ।
ਜੇ ਰਾਹ ਪਾਵੇ ਤਾਂ ਹੁਣ ਵੀ ਲਾ ਦੇਣਗੇ ਉਹ।
ਜਿਹਨੇ ਵੱਧ ਨਹੀਂ ਵੱਧ ਲੈ ਲੂ।
ਰਾਹ ਨਹੀਂ ਪਾਉਂਦਾ ਵਾ, ਲਾ ਹੁਣ ਵੀ ਦੇਣਗੇ ਉਹ।
ਕਿੰਨੇ ਦਾ ਅਗਲਾ ਲਿਆ ਤੇ ਪੰਜ ਕੀ ਕਹਿੰਦਾ ਹੈਗਾ?
ਲਈ ਜਾਂਦੇ ਅੰਕਲ ਹੁਣ।
ਓਏ ਇੱਧਰ ਆ ਜਾਓ ਯਾਰ, ਹੁਣ ਉੱਧਰ ਜਾ ਵੜੇ ਤੁਸੀਂ ਵਲ ਕੇ।
ਓਏ ਉਰੇ ਲਿਆ ਉਹਨੂੰ।
ਕਹਿੰਦਾ ਨਾ ਮੈਂ ਵੀ ਲੈਣਾ, ਤੂੰ ਵੀ ਲੈਣਾ।
ਆ ਪਹਿਲਾਂ ਉਹਦੇ ਪੈਸੇ ਆ, ਉਹਦੀ ਗੱਲ ਕਰ।
ਹਾਂ, ਇੱਕ ਦਿਨ ਬੱਕਰਾ ਲੈਂਦੇ ਨੇ, ਹੋਰ ਨੂੰ ਪੁੱਛ ਲਈ ਮੈਨੂੰ ਐ
ਚੱਲ ਲੈ ਲਾ ਕੋਈ, ਲੈ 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 ਲੈ, ਕੋਈ ਆਪਾਂ
ਨਹੀਂ ਨਹੀਂ, ਉਹ ਤਾਂ
ਮੈਂ ਨਹੀਂ ਲੈਂਦਾ, ਮੈਂ
ਨੂੰ ਕੋਈ ਦੁੱਖ ਨਹੀਂ। ਤੂੰ ਤੇਰੇ
ਨੇੜੇ ਹੋਣਾ ਪਊ ਇਹਨਾਂ ਨੇ
ਨਹੀਂ ਲੈਂਦਾ,
ਮੂੰਹ ਦੀ ਵਰਡਿੰਗ ਆ, ਤੂੰ ਆਦਾ ਖੁੱਲਾ
ਕਾਹਦਾ ਹੁਣ ਦੇਣਾ।
ਮੇਰੇ ਮੂੰਹ ਐ ਨਹੀਂ ਛੱਡਦਾ।
ਛੱਡਤਾ ਯਾਰ, ਐ ਤੂੰ ਬੋਲਦਾ ਫਿਰ ਜਾਂ। ਨਹੀਂ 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 ਨਹੀਂ, ਗਲਤ ਗੱਲ ਕਹਿ ਕੇ ਨਾ ਮੁੱਕਰ ਯਾਰ।
ਉਹਨੂੰ ਕਹਿੰਦਾ ਨਾ ਮੁੰਡੇ ਨੂੰ ਪੈਸੇ ਸਾਈ ਉਹਦੀ ਆ।
ਤੂੰ ਯਾਰ ਮੇਰੀ ਇੱਧਰ ਗੱਲ ਨਹੀਂ ਸਮਝ ਤੂੰ ਆ।
ਮੈਂ ਕਹਿ ਕੇ ਸਾਈ ਉਹਦੀ ਫੜੀ ਦੀ ਆ, ਲਈ ਜਾਂਦਾ। ਮੈਂ ਕਿਹਾ ਵੀ ਚੱਲਦਾ ਕਿ ਚੱਲਦਾ,
ਉਹ ਲੈ ਲਓ ਜਾ ਕੇ ਕੋਈ ਯਾਰ, ਲੈ ਮੈਂ ਨਾ ਜੀ ਸੱਦ ਕੇ ਲੈ, ਪਰ ਤੂੰ ਇਹ ਗਲਤ ਗੱਲ ਨਾ ਨਾ ਕਰ ਵੀ ਜੇ ਉਹਨੇ
ਸਮਝਿਆ ਨਹੀਂ। ਕਿਹੜੀ ਕਿਹੜੀ
ਆਹੋ ਵੀ ਐ ਨਾ ਨਾ
ਕਿਹਾ ਕਿ ਨਹੀਂ ਕਿਹਾ ਯਾਰ,
ਕਿਹੜੀ
ਜੇ ਪਹਿਲਾਂ ਤੂੰ
ਫੇਰ
ਕੀ ਕਿਹਾ?
ਕਹਿਦਾ 11 ਤੇ ਕੋਈ ਮਰਜ਼ੀ ਲੈਂਦਾ ਆਪੇ ਲੈ ਲੈ।
ਯਾਰ ਦੱਸ ਯਾਰ, ਫੇਰ ਗਾਂਹ ਹੋਇਆ ਮੈਂ ਯਾਰ।
ਫੇਰ ਗੱਲ ਤਾਂ ਕਹਿਣੀ ਮਾੜੀ ਮੋਟੀ ਕਿਹੜੀ ਤੂੰ ਛੱਡਿਆ ਹੈਗਾ
ਇਹ ਗੱਲ ਨਾ ਨਾ ਕਹਿ।
ਨਹੀਂ ਨਹੀਂ ਨਹੀਂ, ਕਿਹਾ ਕਿ ਨਹੀਂ ਕਿਹਾ ਬੰਦੇ ਨੇ ਯਾਰ, ਦੱਸ ਯਾਰ।
ਸਾਈ ਤਾਂ ਫੜਿਆ।
ਚੱਲ ਕੋਈ ਨਾ, ਕਰਨ ਦੇ ਉਹਨਾਂ ਜੇ ਹੁੰਦਾ ਤਾਂ ਕੋਈ।
ਨਹੀਂ ਫਿਰ ਐ ਗਲਤ ਕੰਮ ਕਿਉਂ? ਜੇ ਮੈਂ ਗਾਂਹ ਹੋ ਗਿਆ ਤਾਂ ਮੇਰਾ ਸੌਦਾ ਚੱਲਦਾ ਫੇਰ।
ਉਹ ਮੈਂ
ਹਾਂ, ਐ ਨਾ ਨਾ ਕਰੋ।
ਉਹ ਨਹੀਂ, ਤੂੰ ਲਵੇ ਚਾਹੇ ਨਾ ਲਵੇ ਯਾਰ।
ਨਹੀਂ ਲੈਂਦਾ, ਇੱਕ ਤਾਂ ਪਤੰਦਰਾ ਸੁਣਦਾ ਨਹੀਂ ਤੂੰ। ਉਹ ਲੈਂਦਾ ਫੇਰ ਅਗਲੇ ਨੂੰ ਕਹਿਣੀ ਤਾਂ ਪਊਗੀ ਮਾੜੇ ਮਾੜੇ, ਨਹੀਂ
ਹਾਂ, ਹੁਣ ਹੋ ਗਈ, ਹੋ ਗਈ ਆ।
ਓ ਯਾਰ ਤੁਸੀਂ ਲੈ ਲਓ, ਮੈਂ ਨਾ ਜੀ ਸੱਦ ਕੇ ਲਓ ਯਾਰ।
ਦੇਣੀ ਫਿਰ। ਉਹ ਯਾਰ ਉਹਦਾ ਉਹਦੀ ਗੱਲ ਕਰੀ ਜਾਂਦਾ।
ਓਏ ਇੱਥੇ ਲਿਆ ਉਹਨੂੰ ਯਾਰ
ਨਾ ਨਾ ਤੇ ਤੇਰੀ।
ਚੱਲੀ ਜਾਂਦਾ ਹੈਗਾ, ਜੇਰਾ ਤਾਂ ਕਰ, ਗੱਲਾਂ ਸੁਣਾਉਣੀਆਂ ਵੀ ਪੈਂਦੀਆਂ, ਤੂੰ ਵੀ ਵਪਾਰੀ ਬੰਦਾ, ਤੂੰ ਲੈ ਜਾਣ ਸਾਰ ਲੈ ਲੇਗਾ, ਨਹੀਂ ਤੈਨੂੰ ਦਿੰਦਾ।
ਓ ਯਾਰ ਸੁਣਾਉਣੀ ਆ ਚੱਲ ਉਹ ਲੈ ਲਓ ਯਾਰ, ਆਪਾਂ ਤਾਂ ਕਿੱਚ ਕਿੱਚ ਵਾਲਾ ਸੌਦਾ ਚੰਗਾ ਵੀ ਨੀ।
ਖਾਣ ਨੂੰ।
ਕਿੱਥੇ ਆ ਗਿਆ? ਤੈਨੂੰ ਰੇਟ ਤਾਂ ਪੱਕਾ ਲੱਗ ਗਿਆ ਸੀ, ਹੁਣ ਜਾਇਜ਼ ਗੱਲ ਨਿਬੇੜ ਦੇ।
ਬਾਪੂ ਮੈਨੂੰ ਐਂ ਦੱਸ ਦੇ ਵੀ ਦੇਣੀ ਕਿੰਨੇ ਦੀ ਆ, ਇੱਕੋ ਹੀ ਨਵੇੜ ਦੇ ਬਸ, ਸਾਰਾ ਕੁਝ ਛੱਡ ਦੇ।
ਹੋਰਾ ਫੜਾ ਯਾਰ ਜਿਹੜਾ ਹੁੰਦੀ ਆ।
ਹਾਂ ਮੰਨ ਜਾਂਗੇ।
ਆ ਲੈ,
ਹਾਂ
ਖੜ ਜਾ।
16,000 ਦਿਓ ਕੋਈ।
ਆ ਲੈ ਫੜ, 12,000 ਦੀ ਹੁੰਦੀ ਆ, 12.5 ਦੀ।
ਨਹੀਂ ਹੁੰਦੀ, ਨਹੀਂ ਹੁੰਦੀ।
ਚੱਲ ਲੈ ਫੜ ਵੀ।
ਠੀਕ ਆ ਬਾਈ, ਤੂੰ
ਓਕੇ ਹੁਣ ਫਾਈਨਲ ਹੈ।
ਓਏ 13 ਦੀ ਦੇ ਯਾਰ।
ਹਾਂ
13,000 ਦੀ।
ਨਹੀਂ ਹੁੰਦੀ।
16,000 ਤੋਂ ਘੱਟ ਨਹੀਂ, ਸਾਰਿਆਂ ਨੂੰ ਸੁਣ ਲਓ, ਸਾਰੇ ਸਾਹਮਣੇ ਖੜੇ ਆ।
ਠੀਕ ਆ ਬਾਈ, ਠੀਕ ਆ ਬਾਈ।
ਉਹ ਚੱਲੇ ਨਾ ਚੱਲੇ, 13,500 ਦੀ ਮੈਂ ਚੱਲਦਾ।
ਚਲੋ ਫੇਰ ਖੜਾ ਰਹਿੰਦੇ ਨੂੰ।
ਬਹੁਤ ਮਨਜ਼ੂਰ ਆ ਤੈਨੂੰ, ਉੱਪਰ ਬੜੀ ਗੁੰਜਾਇਸ਼ ਨਹੀਂ।
ਕਿਉਂ ਬਾਈ, ਠੀਕ ਆ। ਆ ਬਾਈ ਸੌਦਾ ਇਹਦਾ।
13.5 ਦੀ ਹੁਣ ਮੁੱਕਦੀ ਆ।
ਆ ਹੁਣ ਕਹਿੰਦਾ, ਹੁਣ ਕੋਈ ਉੱਤੇ ਲੈ ਲਵੇ। ਹੁਣ ਕਹਿੰਦਾ, ਹੁਣ ਮੈਂ 13.5 ਲਾਤਾ, 13.5 ਦੀ ਮੈਨੂੰ ਫੜਾ, 1 ਰੁਪਿਆ ਉੱਤੇ ਦਿੰਦਾ ਤੈਨੂੰ ਵੇਚ।
ਹਾਂ, ਪੁੱਛ ਲਓ। ਹਾਂ।
ਸਹੀ ਆ।
ਇਹ ਹੁੰਦਾ ਛੱਡਣਾ, ਉਹ ਮੁੰਡਾ ਛੱਡ ਕੇ ਤੇਰਾ
ਉਹ ਭਰਾਵਾ ਹੈ ਵੀ ਗਏ
ਮੇਰੀ ਗੱਲ ਸੁਣ,
ਮੈਂ ਖੜਾ ਸੀਗਾ।
ਐ, ਦੇਖੀ ਲੈ ਸੇਕਾ ਮੈਂ ਵੀ ਕਹਿ ਜਾਏ ਐ, ਨਹੀਂ ਇਹਨਾਂ ਨਾਲੋਂ ਵੱਧ ਕਿਸੇ ਨੇ ਕੋਲੇ ਨਹੀਂ।
14 14 ਦੀ ਕਰਾ ਦੀ।
ਨਾ ਲੈਣ, ਮੈਨੂੰ ਖਰਚਾ ਪੈ ਜੂ 8000 ਉੱਤੇ ਬਚਾ ਕੇ ਆਇਆ।
ਉਹ ਚੱਲ ਵੇ ਨਹੀਂ ਪੈਂਦਾ ਤਾਂ ਫਿਰ ਰਹਿਣ ਦੇ ਫਿਰ, ਉਹਦਾ ਪੁੱਗੇ ਨਾਲ ਐ। ਸਹੀ ਤੈਨੂੰ ਰਾਇ ਦੇਈ ਨੇ ਵਿਕੀ ਜਾਂਦੀ ਐ।